ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਨ ਹੈ। ਅੱਜ ਦੇ ਦਿਨ ਗੁਰੂ ਅੰਗਦ ਦੇਵ ਮਹਾਰਾਜ ਜੋਤੀ ਜੋਤ ਸਮਾਏ ਸਨ। ਆਓ ਉਹਨਾਂ ਦੇ ਜੀਵਨ ਤੇ ਪੰਛੀ ਝਾਤ ਮਾਰੀਏ। ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਆ ਜਾਂ ਜਨਮ ਆ, ਉਹ ਪੰਦਰਾਂ ਸੌ ਚਾਰ ਈਸਵੀ ਦਾ। ਪੰਦਰਾਂ ਸੌ ਚਾਰ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ। ਪਿਤਾ ਦਾ ਨਾਮ ਭਾਈ ਫੇਰੂ ਮੱਲ ਜੀ, ਮਾਤਾ ਦਾ ਨਾਮ ਮਨਸਾ ਦੇਵੀ ਜੀ, ਹੋਰ ਵੀ ਨਾਮ ਉਹਨਾਂ ਦੇ ਬੜੇ ਪ੍ਰਚਲਿਤ ਹੈ, ਦਇਆ ਕੌਰ। ਉਹਨਾਂ ਦੇ ਘਰ ਦੇ ਵਿੱਚ ਪਿੰਡ ਹਰੀਕੇ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ, ਪ੍ਰਕਾਸ਼ ਹੁੰਦਾ ਪੰਦਰਾਂ ਸੌ ਚਾਰ ਈਸਵੀ ਦੇ ਵਿੱਚ। ਜਨਮ ਤੋਂ ਸਤਾਈ ਕੁ ਸਾਲ ਬਾਅਦ ਉਹਨਾਂ ਦਾ ਜਿਹੜਾ ਮਿਲਾਪ ਆ, ਉਹ ਇੱਕ ਸਿੱਖ, ਗੁਰੂ ਨਾਨਕ ਸਾਹਿਬ ਦੇ ਇੱਕ ਸਿੱਖ ਭਾਈ ਜੋਧ ਜੀ ਨਾਲ ਹੁੰਦਾ। ਉਹਨਾਂ ਦੇ ਕੋਲੋਂ ਉਹ ਬਾਣੀ ਸੁਣਦੇ ਆ, ਉਹਨਾਂ ਦੇ ਮੁਖ ਤੋਂ ਫਿਰ ਪੜ੍ਹਦੇ ਆ ਅਤੇ ਉਹਨਾਂ ਦੇ ਮਨ ਨੂੰ ਬੜਾ ਧੀਰਜ ਮਿਲਦਾ, ਸ਼ਾਂਤੀ ਮਿਲਦੀ, ਟਿਕਾ ਮਿਲਦਾ। ਉਸ ਤੋਂ ਪਹਿਲਾਂ ਗੁਰੂ ਅੰਗਦ ਦੇਵ ਜੀ ਮਹਾਰਾਜ, ਭਾਵ ਉਹਨਾਂ ਦਾ ਪਹਿਲਾ ਨਾਮ ਸੀ ਭਾਈ ਲਹਿਣਾ ਜੀ। ਭਾਵ ਭਾਈ ਲਹਿਣਾ ਜੀ ਜਿਹੜੇ ਸਨ, ਉਹ ਆਪਣੇ ਪਿਤਾ ਪੁਰਖੀ, ਜਿਵੇਂ ਉਹਨਾਂ ਦੇ ਬਜ਼ੁਰਗ ਦੇਵੀ ਦੇਵਤਿਆਂ ਨੂੰ ਮੰਨਦੇ ਸਨ, ਉਹਨਾਂ ਦੀਆਂ ਲੀਹਾਂ 'ਤੇ ਚੱਲਦਿਆਂ ਭਾਈ ਲਹਿਣਾ ਜੀ ਵੀ ਦੇਵੀ ਦੇ ਪੁਜਾਰੀ ਸਨ। ਜਵਾਲਾਮੁਖੀ ਦੀ ਪੂਜਾ ਕਰਦੇ ਸਨ। ਹਰ ਸਾਲ ਉੱਥੇ ਸੰਘ ਦੇ ਆਗੂ ਬਣ ਕੇ ਸੰਘ ਲੈ ਕੇ ਜਾਣਾ, ਯਾਤਰਾ ਕਰਨੀ। ਇਹ ਪਿਤਾ ਪੁਰਖੀ ਕੰਮ ਜਿਹੜਾ ਸੀਗਾ ਸ਼ੁਰੂ ਤੋਂ ਪਹਿਲਾਂ ਤੋਂ ਚੱਲਦਾ ਸੀ, ਉਹਨਾਂ ਦੇ ਬਜ਼ੁਰਗ ਕਰਦੇ ਸੀ। ਉਸ ਕੰਮ ਨੂੰ ਭਾਈ ਲਹਿਣਾ ਜੀ ਵੀ ਕਰਨ ਲੱਗ ਪਏ ਸੀ। ਹੁਣ ਜਦੋਂ ਸਤਾਈ ਕੁ ਸਾਲ ਦੀ ਉਮਰ ਹੁੰਦੀ ਆ ਅਤੇ ਉਹਨਾਂ ਦਾ ਮਿਲਾਪ ਜਿਹੜਾ ਭਾਈ ਜੋਧ ਜੀ ਨਾਲ ਹੁੰਦਾ, ਭਾਈ ਜੋਧ ਜੀ ਦੇ ਮੁਖ ਤੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਸੁਣਦੇ ਆ, ਸ਼ਾਂਤੀ ਆਉਂਦੀ, ਟਿਕਾ ਆਉਂਦਾ। ਫਿਰ ਉਹਨਾਂ ਨੂੰ ਪੁੱਛਣਾ ਕਰਦੇ ਵੀ ਬਾਣੀ ਕਿਸ ਦੀ ਆ। ਹੁਣ ਪਤਾ ਲੱਗਾ ਵੀ ਗੁਰੂ ਨਾਨਕ ਸਾਹਿਬ ਦੀ ਆ। ਹੁਣ ਮਨ ਬਣਾਇਆ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਜਾਣ।
ਹੁਣ ਜਦੋਂ ਫਿਰ ਯਾਤਰਾ ਲੈ ਕੇ ਗਏ ਆ, ਸੰਗ ਲੈ ਕੇ ਗਏ ਆ, ਤੇ ਰਸਤੇ ਵਿੱਚ ਕਰਤਾਰਪੁਰ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਨੂੰ ਚਲੇ ਗਏ। ਦਰਸ਼ਨ ਕੀਤੇ। ਇੱਕੋ ਵਾਰੀ ਦਰਸ਼ਨ ਕਰਦਿਆਂ ਇੰਨੇ ਪ੍ਰਭਾਵਿਤ ਹੋਏ ਕਿ ਸਦਾ ਹੀ ਗੁਰੂ ਘਰ ਦੇ ਹੋ ਕੇ ਰਹਿ ਗਏ। ਗੁਰੂ ਨਾਨਕ ਦੇ ਚਰਨਾਂ ਵਿੱਚ ਟਿਕ ਗਏ। ਗੁਰੂ ਨਾਨਕ ਦੇ ਚਰਨਾਂ ਵਿੱਚ ਰਹਿ ਕੇ ਸਾਰੀ ਸਿੱਖਿਆ ਲਈ ਜਾਂ ਧਰਮ ਨੂੰ ਕਮਾਇਆ। ਫਿਰ ਭਾਈ ਲਹਿਣਾ ਜੀ ਦਾ ਜਿਹੜਾ ਵਿਆਹ ਸੀ ਉਹ ਪੰਦਰਾਂ ਸੌ ਚਾਰ ਦਾ ਅਤੇ ਪੰਦਰਾਂ ਸੌ ਵੀਹ ਕੁ ਦੇ ਕਰੀਬ ਉਹਨਾਂ ਦਾ ਜਿਹੜਾ ਵਿਆਹ ਕੀਤਾ ਗਿਆ, ਕਾਰਜ ਕੀਤਾ ਗਿਆ। ਉਹਨਾਂ ਦੀ ਧਰਮ ਪਤਨੀ ਦਾ ਨਾਮ, ਜਿਹਨੂੰ ਅਸੀਂ ਸਤਿਕਾਰ ਨਾਲ ਮਾਤਾ ਖੀਵੀ ਜੀ ਕਹਿ ਕੇ ਬੁਲਾਉਂਦੇ ਹਾਂ, ਇਹ ਪੰਦਰਾਂ ਕੁ ਸਾਲ ਦੀ ਉਮਰ ਦੇ ਵਿੱਚ ਸਮਝੋ ਉਹਨਾਂ ਦਾ ਵਿਆਹ ਹੋਇਆ, ਪੰਦਰਾਂ ਸੋਲਾਂ ਸਾਲ ਦੀ ਉਮਰ ਦੇ ਕਰੀਬ। ਉਹਨਾਂ ਦੇ ਘਰ ਚਾਰ ਬੱਚੇ ਪੈਦਾ ਹੋਏ, ਦੋ ਪੁੱਤਰ ਅਤੇ ਦੋ ਪੁੱਤਰੀਆਂ। ਹੁਣ ਜਿਹੜੇ ਦੋ ਪੁੱਤਰ ਅਤੇ ਦੋ ਪੁੱਤਰੀਆਂ ਨੇ ਉਹਨਾਂ ਦੇ ਗ੍ਰਹਿ ਵਿਖੇ ਜਨਮ ਲਿਆ। ਸਤਾਈ ਸਾਲ ਦੀ ਉਮਰ ਦੇ ਵਿੱਚ ਉਹ ਭਾਈ ਜੋਧ ਜੀ ਨੂੰ ਮਿਲ ਕੇ ਗੁਰੂ ਨਾਨਕ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋਈ, ਗੁਰੂ ਨਾਨਕ ਦੇ ਚਰਨਾਂ ਵਿੱਚ ਆ ਕੇ ਟਿਕ ਗਏ। ਇੱਥੇ ਸੱਤ ਕੁ ਸਾਲ ਦੇ ਕਰੀਬ ਰਹਿ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਸੇਵਾ ਕੀਤੀ। ਥੋੜ੍ਹੇ ਚਿਰ ਬਾਅਦ ਆਪਣੇ ਨਗਰ ਵਿੱਚ ਚੱਕਰ ਮਾਰ ਆਉਂਦੇ, ਕਿਉਂਕਿ ਦੁਕਾਨਦਾਰੀ ਦਾ ਕੰਮ ਸੀ, ਅਤੇ ਉਸ ਦੁਕਾਨਦਾਰੀ ਨੂੰ ਸਾਂਭਿਆ ਫਿਰ ਉਹਨਾਂ ਦੀ ਧਰਮ ਪਤਨੀ ਮਾਤਾ ਖੀਵੀ ਜੀ ਨੇ ਕਿ ਤੁਸੀਂ ਜਾਓ, ਧਰਮ ਕਮਾਓ, ਸਿੱਖਿਆ ਲਓ, ਮੈਂ ਸਾਰਾ ਕੰਮ ਚਲਾਵਾਂਗੀ। ਕਿਉਂਕਿ ਜਿੰਨਾ ਚਿਰ ਘਰ ਦੇ ਵਿੱਚ ਧਰਮ ਪਤਨੀ, ਜੀਵਨ ਸਾਥੀ ਤੁਹਾਡਾ ਸਾਥ ਨਹੀਂ ਦਿੰਦਾ ਨਾ, ਓਨਾ ਚਿਰ ਤੁਸੀਂ ਇਸ ਮਾਰਗ ਦੇ ਉੱਤੇ ਕਾਮਯਾਬ ਨਹੀਂ ਹੋ ਸਕਦੇ। ਜੇ ਹੁਣ ਘਰ ਦੇ ਵਿੱਚ ਧਰਮ ਪਤਨੀ ਅੜ ਜਾਏ ਕਿ ਕਿਹੜੇ ਚੱਕਰਾਂ 'ਚ ਪੈ ਗਏ ਆਪਾਂ, ਕਾਰੋਬਾਰ ਚਲਾਉਣਾ ਜਾਂ ਰੱਬ ਦਾ ਨਾਮ ਲੈਣਾ, ਨਹੀਂ, ਮਾਤਾ ਖੀਵੀ ਜੀ ਨੇ ਉਹਨਾਂ ਨੂੰ ਹੱਥ ਜੋੜ ਕੇ ਕਿਹਾ ਕਿ ਤੁਸੀਂ ਜਾਓ, ਆਪਣਾ ਧਰਮ ਕਮਾਓ, ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਰਹਿ ਕੇ ਸਿੱਖਿਆ ਪ੍ਰਾਪਤ ਕਰੋ। ਇਹ ਬੱਚਿਆਂ ਨੂੰ ਜਿਹੜੀ ਸਾਂਭਣ ਦੀ ਜ਼ਿੰਮੇਵਾਰੀ, ਕਾਰੋਬਾਰ ਦੀ ਜ਼ਿੰਮੇਵਾਰੀ ਇਹ ਮੈਂ ਆਪ ਕਰ ਲਾਂਗੀ। ਤੋ ਮਾਤਾ ਖੀਵੀ ਜੀ ਨੇ ਘਰ ਸਾਂਭਿਆ। ਗੁਰੂ ਅੰਗਦ ਸਾਹਿਬ ਨੇ, ਭਾਵ ਭਾਈ ਲਹਿਣਾ ਜੀ ਨੇ ਜਾ ਕੇ ਧਰਮ ਦੀ ਕਮਾਈ ਕੀਤੀ। ਸੱਤ ਸਾਲ ਦੇ ਕਰੀਬ ਰਹਿ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਸੇਵਾ ਕੀਤੀ ਆ।
ਸੱਤ ਸਾਲ ਸੇਵਾ ਕਰਨ ਤੋਂ ਬਾਅਦ ਇੰਨਾ ਯੋਗ ਜਾਣਿਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿ ਉਹਨਾਂ ਨੂੰ ਪੰਦਰਾਂ ਸੌ ਉਨਤਾਲੀ ਦੇ ਵਿੱਚ ਗੁਰਤਾ ਗੱਦੀ ਦੀ ਬਖਸ਼ਿਸ਼ ਕਰਕੇ ਭਾਈ ਲਹਿਣੇ ਤੋਂ ਗੁਰੂ ਅੰਗਦ ਬਣਾ ਦਿੱਤਾ। ਪੰਦਰਾਂ ਸੌ ਉਨਤਾਲੀ, ਪੰਦਰਾਂ ਸੌ ਚਾਰ ਦਾ ਜਨਮ, ਪੰਦਰਾਂ ਸੌ ਉਨਤਾਲੀ ਦੇ ਵਿੱਚ ਗੁਰਤਾ ਗੱਦੀ 'ਤੇ ਬਿਰਾਜਮਾਨ ਹੁੰਦੇ ਆ। ਗੁਰਤਾ ਗੱਦੀ 'ਤੇ ਬਿਰਾਜਮਾਨ ਹੋਣ ਤੋਂ ਪਹਿਲਾਂ ਉਹਨਾਂ ਦੀਆਂ ਕਈ ਪ੍ਰੀਖਿਆਵਾਂ ਹੋਈਆਂ, ਕਈ ਟੈਸਟ ਹੋਏ। ਹਰ ਪ੍ਰੀਖਿਆ ਦੇ ਵਿੱਚ ਉਹ ਪਾਸ ਹੋਏ। ਕੋਈ ਵੀ ਪ੍ਰੀਖਿਆ, ਹੁਕਮ ਮੰਨਣ ਦੀ ਪ੍ਰੀਖਿਆ, ਹਰ ਪ੍ਰੀਖਿਆ ਨੂੰ ਉਹਨਾਂ ਨੇ ਪਾਸ ਕੀਤਾ। ਅਤੇ ਗੁਰੂ ਨਾਨਕ ਸਾਹਿਬ ਨੇ ਯੋਗ ਜਾਣ ਕੇ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰਕੇ ਉਹਨਾਂ ਨੂੰ ਗੁਰੂ ਅੰਗਦ ਬਣਾ ਦਿੱਤਾ। ਗੁਰੂ ਸਾਹਿਬ ਫਿਰ ਜਦੋਂ ਗੁਰੂ ਅੰਗਦ ਜੀ ਬਣ ਗਏ ਅਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀਆਂ ਲੀਹਾਂ 'ਤੇ ਚੱਲਦਿਆਂ ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਪ੍ਰਚਾਰ ਕੀਤਾ, ਆਪਣੀ ਬਾਣੀ ਵੀ ਉਚਾਰਨ ਕੀਤੀ, ਆਪਣੀ ਬਾਣੀ ਦਾ ਵੀ ਪ੍ਰਚਾਰ ਕੀਤਾ। ਫਿਰ ਪੰਜਾਬੀ ਜਿਹੜੀ ਲਿਪੀ ਆ, ਗੁਰਮੁਖੀ ਲਿਪੀ ਆ, ਇਹਨੂੰ ਵੀ ਜਿਹੜਾ ਆ ਉਹ ਗੁਰੂ ਅੰਗਦ ਦੇਵ ਜੀ ਨੇ ਪ੍ਰਚਲਿਤ ਕੀਤਾ, ਕਿਉਂਕਿ ਪਹਿਲਾਂ ਜਿਹੜੀ ਲਿਪੀ ਚੱਲਦੀ ਸੀ ਉਹਦੀ ਕੋਈ ਸੁਰ ਤਾਣ ਨਹੀਂ ਸੀ, ਪਰ ਹੁਣ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਹ ਜਿਹੜੀ ਲਿਪੀ, ਗੁਰਮੁਖੀ ਲਿਪੀ, ਇਹਨੂੰ ਲਾਗੂ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਮੱਲ ਅਖਾੜੇ ਵੀ ਬਣਾਏ ਨੌਜਵਾਨਾਂ ਦੇ ਲਈ ਸਰੀਰਕ ਤੰਦਰੁਸਤੀਆਂ ਦੇ ਵਾਸਤੇ। ਗੁਰੂ ਨਾਨਕ ਸਾਹਿਬ ਦੀ ਜਿਹੜੀ ਚਲਾਈ ਹੋਈ ਲੰਗਰ ਦੀ ਪ ਜੋ ਪ੍ਰਥਾ ਸੀ ਉਹਦੇ ਵਿੱਚ ਹੋਰ ਵਾਧਾ ਕੀਤਾ ਵਧੀਆ ਤਰੀਕੇ ਦੇ ਨਾਲ। ਲੋਕਾਂ ਨੂੰ ਜਿਹੜਾ ਆ ਉਹ ਪੜ੍ਹਾਈ ਵਾਲੇ ਪਾਸੇ ਲਾਇਆ, ਬੜੇ ਸਕੂਲ ਜਿਹੜੇ ਖੁਲ੍ਹਵਾਏ ਗਏ ਤਾਂ ਜੋ ਬੱਚਿਆਂ ਨੂੰ ਦੁਨਿਆਵੀ ਅਤੇ ਧਰਮ ਦੀ ਵਿੱਦਿਆ ਜਿਹੜੀ ਆ ਉਹ ਪ੍ਰਾਪਤ ਹੋ ਸਕੇ। ਸਿੱਖੀ ਦੇ ਹੋਰ ਕੇਂਦਰ ਜਿਹੜੇ ਸੀ ਨਵੇਂ ਸਥਾਪਿਤ ਕੀਤੇ, ਬੇਅੰਤ ਕਾਰਜ ਕੀਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਦੇ ਅੰਦਰ। ਔਰ ਜਦੋਂ ਉਹਨਾਂ ਨੇ ਜੋਤੀ ਜੋਤ ਸਮਾਉਣਾ ਸੀ, ਉਸੇ ਹੀ ਪ੍ਰਥਾ ਦੇ ਉੱਤੇ ਚੱਲਦਿਆਂ ਬਾਬੇ ਅਮਰਦਾਸ ਜੀ ਨੂੰ ਗੁਰਤਾ ਗੱਦੀ ਦੇ ਕੇ ਪੰਦਰਾਂ ਸੌ ਬਵੰਜਾ ਦੇ ਵਿੱਚ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਉਂਦੇ ਆ। ਉਹਨਾਂ ਦੀ ਯਾਨੀ ਕੁੱਲ ਉਮਰ ਅਠਤਾਲੀ ਕੁ ਸਾਲ ਦੇ ਕਰੀਬ ਉਹਨਾਂ ਨੇ ਬਤੀਤ ਕੀਤੀ, ਅਠਤਾਲੀ ਸਾਲ ਦੀ ਉਮਰ। ਪੰਦਰਾਂ ਸੌ ਚਾਰ ਦਾ ਜਨਮ, ਪੰਦਰਾਂ ਸੌ ਬਵੰਜਾ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੋਤੀ ਜੋਤ ਸਮਾਉਂਦੇ। ਤੋਂ ਅੱਜ ਉਹਨਾਂ ਦੇ ਜੋਤੀ ਜੋਤ ਸਮਾਉਣ ਦਾ ਇਹ ਦਿਹਾੜਾ ਹੈ।
ਤੋ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਾਣੀ ਆ, ਉਹਦੇ ਤੋਂ ਆਪਾਂ ਸੇਧ ਲੈਣੀ ਆ। ਆਪਣੀ ਬਾਣੀ ਦੇ ਵਿੱਚ ਉਹਨਾਂ ਨੇ ਗੁਰੂ ਪ੍ਰਤੀ ਸ਼ਰਧਾ, ਗੁਰੂ ਪ੍ਰਤੀ ਪਿਆਰ, ਦਿਖਾਵੇ ਦਾ ਜਿਹੜਾ ਖੰਡਨ ਕੀਤਾ, ਸੱਚ ਦੇ ਨਾਲ ਜੁੜਨ ਦੀ ਗੱਲ ਕੀਤੀ, ਹੰਕਾਰ ਤੋਂ ਦੂਰ ਰਹਿਣ ਦੇ ਲਈ ਉਪਦੇਸ਼ ਜਿਹੜਾ ਆ ਉਹ ਸਾਨੂੰ ਬਖਸ਼ਿਸ਼ ਕੀਤਾ। ਇੱਕ ਸ਼ਲੋਕ ਉਹਨਾਂ ਦਾ ਆਉਂਦਾ, ਉਹਦੇ ਵਿੱਚ ਮਹਾਰਾਜ ਫਰਮਾਉਂਦੇ ਆ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਏ। ਜਿਹਦੇ ਨਾਲ ਪਿਆਰ ਹੋਵੇ, ਜਿਹਦੇ ਤੇ ਸ਼ਰਧਾ ਹੋਵੇ, ਜਿਹਦੇ ਤੇ ਵਿਸ਼ਵਾਸ ਹੋਵੇ, ਉਹਨੂੰ ਆਪਾ ਸਮਰਪਿਤ ਕਰ ਦੇਣਾ ਚਾਹੀਦਾ, ਤਿਸ ਆਗੇ ਮਰ ਚੱਲੀਏ। ਤੋ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਦੋਂ ਆਪਣਾ ਜੀਵਨ ਛੱਡਿਆ, ਪਹਿਲਾ ਜੀਵਨ, ਭਾਈ ਜੋਧ ਜੀ ਨੂੰ ਮਿਲਣ ਤੋਂ ਪਹਿਲਾਂ ਦੇਵੀ ਦੇ ਪੁਜਾਰੀ ਸੀ, ਪਰ ਅੱਜ ਗੁਰੂ ਨਾਨਕ ਦੇ ਸਿੱਖ ਹੋ ਗਏ, ਦੁਬਾਰਾ ਪਿੱਛਾ ਮੁੜ ਕੇ ਨਹੀਂ ਦੇਖਿਆ ਵੀ ਚਲੋ ਸਿੱਖ ਬਣ ਗਏ ਆ ਤੇ ਹੁਣ ਨਾਲੋਂ ਨਾਲ ਜਿਹੜਾ ਆ ਉਹ ਪਹਿਲਾ ਧਰਮ ਆ, ਉੱਧਰ ਵੀ ਕਿਤੇ ਕਿਤੇ ਜਾ ਕੇ ਜਿਹੜਾ ਆਪਣਾ ਧਰਮ ਕਰਮ ਜੋ ਹੈ ਉਹ ਕਰਿਆ ਹੀ ਹੈ। ਛੱਡ ਦਿੱਤਾ ਤੇ ਛੱਡ ਦਿੱਤਾ, ਕੇਵਲ ਤੇ ਕੇਵਲ ਗੁਰੂ ਨਾਨਕ ਦੇ ਚਰਨਾਂ ਵਿੱਚ ਰਹਿ ਕੇ ਪਰਮਾਤਮਾ ਦੀ ਜਿਹੜੀ ਬੰਦਗੀ ਕੀਤੀ, ਪਰਮਾਤਮਾ ਦਾ ਨਾਮ ਜਪਿਆ, ਸਿੱਖਿਆ ਗ੍ਰਹਿਣ ਕੀਤੀ। ਇਹ ਨਹੀਂ ਵੀ ਉੱਧਰ ਵੀ ਚੱਲ ਗਏ, ਉੱਧਰ ਵੀ ਚੱਲ ਗਏ, ਕਿਉਂਕਿ ਦੋਨਾਂ ਬੇੜੀਆਂ 'ਚ ਜਦੋਂ ਅਸੀਂ ਪੈਰ ਰੱਖਾਂਗੇ ਕਿਤੇ ਵੀ ਆ, ਤੇ ਦੋ ਬੇੜੀਆਂ 'ਚ ਪੈਰ ਰੱਖਣ ਵਾਲਾ ਬੰਦਾ ਕਦੇ ਤਰ ਨਹੀਂ ਸਕਦਾ। ਤੋ ਗੁਰੂ ਨਾਨਕ ਦੇ ਲੜ ਲੱਗਣ ਦਾ ਮਤਲਬ ਆ ਬਾਕੀ ਸਾਰੇ ਪਾਸਿਆਂ ਤੋਂ ਛੁਟਕਾਰਾ ਹੋਣਾ ਚਾਹੀਦਾ। ਪਰ ਆਪਣੇ ਵੱਲ ਝਾਤੀ ਮਾਰੀ ਅਸੀਂ ਕੀ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ ਨੂੰ ਮੱਥਾ ਵੀ ਟੇਕੀ ਜਾਂਦੇ ਹਾਂ, ਦੂਜੇ ਪਾਸੇ ਜਾ ਕੇ ਵੀ ਆਪਣਾ ਸੀਸ ਜਿਹੜਾ ਆ ਉਹ ਝੁਕਾਉਂਦੇ ਹਾਂ। ਗੁਰੂ ਨਾਨਕ ਦੀ ਸਿੱਖਿਆ ਹੀ ਹੈ ਕਿ ਇੱਕ ਅਕਾਲ ਪੁਰਖ ਦੇ ਲੜ ਲੱਗਣਾ, ਇੱਕੋ ਹੀ ਹੈ ਜਿਹੜਾ ਸਾਰਿਆਂ ਵਿੱਚ ਬਿਰਾਜਮਾਨ ਆ, ਉਹ ਹੈ ਇੱਕ ਓੰਕਾਰ। ਉਹ ਹਸਤੀ ਇੱਕ ਆ, ਸਰਬ ਵਿਆਪਕ ਆ। ਉਹਦੇ ਨਾਲ ਜੁੜਨ ਦੀ ਗੱਲ ਸਤਿਗੁਰੂ ਜੀ ਨੇ ਬਾਣੀ ਵਿੱਚ ਕੀਤੀ ਆ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਇੱਕ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾਈਏ। ਜਗ੍ਹਾ ਜਗ੍ਹਾ ਦੇ ਉੱਤੇ, ਥਾਂ ਥਾਂ ਦੇ ਉੱਤੇ, ਠੀਕ ਹੈ ਜਿੱਥੇ ਕੋਈ ਮੰਨਦਾ ਹੈਗਾ ਉਹਨੂੰ ਮੁਬਾਰਕ ਆ, ਪਰ ਜੇ ਗੁਰੂ ਨਾਨਕ ਦੇ ਸਿੱਖ ਬਣਨਾ ਆ, ਸਿੱਖੀ ਨੂੰ ਧਾਰਨ ਕਰਨਾ ਆ, ਤੇ ਫਿਰ ਇਹ ਜ਼ਰੂਰੀ ਆ ਕਿ ਗੁਰੂ ਨਾਨਕ ਦਾ ਦਰ ਛੱਡ ਕੇ ਜੇ ਆਪਾਂ ਕਿਤੇ ਹੋਰ ਜਾਂਦੇ ਹਾਂ, ਫਿਰ ਅਸੀਂ ਦੋਸ਼ੀ ਹਾਂ, ਫਿਰ ਅਸੀਂ ਸਮਝ ਲਓ ਕਿ ਪਾਪੀ ਹਾਂ ਕਿ ਗੁਰੂ ਨਾਨਕ ਦੇ ਚਰਨਾਂ ਵਿੱਚ ਆ ਕੇ ਜੇ ਦੂਜੇ ਪਾਸੇ ਅਸੀਂ ਜਾ ਕੇ ਸਿਰ ਝੁਕਾ ਰਹੇ ਹਾਂ, ਕਿਉਂਕਿ ਸਿਰ ਜਿਹੜਾ ਆ ਉਹ ਗੁਰੂ ਨਾਨਕ ਸਾਹਿਬ ਨੂੰ ਭੇਟ ਕਰ ਚੁੱਕੇ ਹਾਂ ਤੇ ਕੇਵਲ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਝੁਕਣਾ ਚਾਹੀਦਾ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।